ਉੱਕੜ ਝੱਲ ਨਹੀਂ ਹੁੰਦੀ, ਜੱਟ ਭੁੱਖਾ ਬਸ ਪਿਆਰ ਦਾ।
ਭੁੱਖਾ ਬਸ ਪਿਆਰ ਦਾ। ਇਹ ਲਾਪਰੀ ਦਾ, ਇਹ ਲਾਪਰੀ ਦਾ। ਕੋਈ ਗੱਲ ਨਹੀਂ, ਪਿਆਰ ਦੇ ਨਾਲ, ਕੋਈ ਗੱਲ ਨਹੀਂ ਜੀ, ਪਿਆਰ ਦੇ ਨਾਲ, ਪਿਆਰ ਦੇ ਨਾਲ। ਸਾਹਮਣੇ ਲੱਗਦਾ ਹੋਇਆ ਜੱਫਾ ਖੇਡ ਦੇ ਮੈਦਾਨ ਦੇ ਵਿੱਚ। ਇਹ ਲਾਪਰੀਤ ਹੈ, ਇਹ ਲਾਪਰੀਤ ਹੈ, ਆ ਲਾਪਰੀਤ ਏ।
ਹੁਣ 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 ਸਵਾਦ ਹੈ।
ਇਹ ਉਹ ਕਮਾਲ ਹੀ ਕਰ ਦਿੱਤੀ ਹੈ
ਆ ਵੱਜ ਗਈ ਥਾਪੀ, ਵੱਜ ਗਈ ਥਾਪੀ।
ਜੋਤੀ।
ਅੱਜ ਵੱਡੇ ਵੱਡੇ ਸਿੰਘ ਰਿਕ ਸਿੱਧੂ ਨੇ ਅੱਜ ਵੱਡੇ ਵੱਡੇ ਸਿੰਗਰ ਸੱਦੇ ਐ।
ਲੱਗੂਗਾ ਅੰਗਰੇਜ਼ ਅਲੀ ਦਾ।
ਆਓ ਆ ਗਿਆ ਕਹਿੰਦੇ ਅੰਗਰੇਜ਼ ਅਲੀ, ਮੇਰੇ ਮਿੱਤਰੋ, ਅੰਗਰੇਜ਼ ਅਲੀ ਆ ਗਿਆ। ਅੱਜ ਗੱਲ ਹੋਊਗੀ ਤਾਂ ਦੀ ਪਈ ਹੋਈ ਕਬੱਡੀ ਤੇ ਲੱਗਦਾ ਹੋਇਆ ਰੋਪੜ ਦੀ ਟੀਮ ਵੱਲੋਂ ਜੱਫਾ।
ਏ ਲਲਤੋਂ ਵਾਲਿਆ ਸੱਤੂ ਕਹਿੰਦੇ ਆ ਇਹਨੂੰ, ਆ ਸੱਤੂ ਆ ਖਿਡਾਰਨ ਜਿਹੜੀ ਨੇ ਕਹਿੰਦੇ ਕਮਾਲ ਹੀ ਕਰ ਦਿੱਤੀ ਹੈ। ਆਹ ਖੁਸ਼ੀ ਨੂੰ ਕਹਿੰਦੇ ਜੱਫਾ ਲੱਗ ਗਿਆ ਖੇਡ ਦੇ ਮੈਦਾਨ ਦੇ ਵਿੱਚ। ਇਹ ਸੱਤੂ ਹੈ।
ਆਪਣੇ ਭਰਾ ਇਹਨਾਂ ਛੋਟੇ ਬੱਚਿਆਂ ਦੀ ਟੀਮ ਨੂੰ ਬਹੁਤ ਵੱਡੀ ਸਪੋਰਟ ਕਰਦੇ ਆ। ਵੱਡੀ ਸਪੋਰਟ ਹੈ ਰਿੱਕੀ ਅਜਨੌਦ ਦੀ ਕਿ ਰਿਕ ਸਿੱਧੂ ਰਿੱਕੀ ਅਜਨੌਦ ਪਿੰਡ ਦਾ, ਯਾਰੀਆਂ ਨਿਭਾਉਂਦਾ ਜੱਟ ਪੱਕੀ ਹਿੰਡ ਦਾ, ਯਾਰੀਆਂ ਨਿਭਾਉਂਦਾ ਜੱਟ ਪੱਕੀ ਹਿੰਡ ਦਾ, ਅੰਦਰ ਬਾਹਰ ਚਾਰੇ ਪਾਸੇ ਨਾਮ ਚੱਲੇ ਯਾਰ ਦਾ, ਆਕੜ ਉੱਕੜ ਝੱਲ ਨਹੀਂ ਹੁੰਦੀ, ਜੱਟ ਭੁੱਖਾ ਬਸ ਪਿਆਰ ਦਾ।
ਆਓ ਯਾਰੀਆਂ ਭੁੱਖਾ ਬਸ ਪਿਆਰ ਦਾ। ਇਹ ਲਾਪਰੀ ਦਾ, ਇਹ ਲਾਪਰੀ ਦਾ। ਕੋਈ ਗੱਲ ਨਹੀਂ, ਪਿਆਰ ਦੇ ਨਾਲ, ਕੋਈ ਗੱਲ ਨਹੀਂ ਜੀ, ਪਿਆਰ ਦੇ ਨਾਲ, ਪਿਆਰ ਦੇ ਨਾਲ। ਜੇ ਮੈਚ ਵਧੀਆ ਲੱਗਦਾ ਤਾਂ ਤਾੜੀ ਮਾਰ ਦਿਓ ਦੋਨਾਂ ਟੀਮਾਂ ਦੇ ਨਾਂ ਤੇ।
ਇਹ ਸ਼ੋਅ ਮੈਚ ਨਹੀਂ ਖੇਡਿਆ ਜਾ ਰਿਹਾ, ਇਹ ਐਂਟੀ ਮੈਚ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦੇਣਾ ਟੀਮਾਂ ਦੇ ਲਈ।
ਆਹ ਕਹਿੰਦੇ ਖੁਸ਼ੀ ਕਬੱਡੀ ਪਾਉਣ ਦੇ ਲਈ ਵਧਦੀ ਜਾ ਰਹੀ ਹੈ।
ਹੁਣ ਖੜਕਾ ਦੜਕਾ ਹੋ ਜੂ, ਹੁਣ ਖੜਕਾ ਦੜਕਾ ਹੋ ਜੂ।
ਆਓ ਵੇਖੋ
ਪਹਿਲਾਂ ਤੂੰ ਤੂੰ ਮੈਂ ਮੈਂ ਹੋਈ ਸੀ, ਹੁਣ ਖੜਕਾ ਦੜਕਾ ਹੋ ਜੂ।
ਹੁਣ ਖੜਕਾ ਦੜਕਾ ਹੋ ਜੂ ਵੱਡੇ ਭਾਈ। ਸਿਮਰਨ ਕਹਿੰਦੇ ਆ ਇਹਨੂੰ।
ਆਓ ਸਿਮਰਨ ਦਾ ਜੱਫਾ, ਆ ਪਾਰਤਾ ਹਿੱਕ ਤੇ ਦੀਵਾ ਮੇਰੇ ਮਿੱਤਰੋ।
ਏ ਸਿਮਰਨ, ਸਿਮਰਨ, ਸਿਮਰਨ ਕਹਿੰਦੇ ਬੱਲੇ।
ਵੀ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ। ਫੈਡਰੇਸ਼ਨ ਦੇ ਫਾਈਨਲ ਦੀਆਂ ਟੀਮਾਂ ਵੀ ਆ ਜਾਣ। ਭਾਈ ਗੈਰੀ ਜੀ ਤੇ ਕਰਨ ਬਾਈ ਜੀ ਆਏ ਐਨਜੀਓ ਵਾਲੇ, ਉਹਨਾਂ ਦਾ ਵੀ ਧੰਨਵਾਦ।
ਉਧਰ
ਖੁਸ਼ੀ ਦੀ ਫੇਰ ਕਬੱਡੀ,
ਖੁਸ਼ੀ ਦੀ ਕਬੱਡੀ ਹੈ। ਹਾਫ ਟਾਈਮ ਦੇ ਵਿੱਚ ਸਾਡੇ ਦਰਮਿਆਨ ਬਹੁਤ ਹੀ ਸਤਿਕਾਰਯੋਗ ਜਿਹੜੀ ਸ਼ਖਸੀਅਤ ਪਹੁੰਚੀ ਹੋਈ ਹੈ, ਉਹ ਜਿਹੜੀ ਸੰਗਤ ਦੇ ਨਾਲ ਆਪਣੇ ਵਿਚਾਰ ਸਾਂਝੇ ਕਰੇਗੀ, ਜਿਹੜੀ ਆਪ ਖੁਦ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਲੰਘੀ ਹੈ, ਉਹ ਆਪਣੀ ਸੱਚਾਈ, ਉਹ ਆਪਣੀ ਜਿਹੜੀ ਕਹਾਣੀ ਸੰਗਤ ਦੇ ਨਾਲ ਸਾਂਝੀ ਕਰੇਗੀ। ਇਧਰ ਵੇਖੋ ਸਾਹਮਣੇ ਖੁਸ਼ੀ ਨੂੰ ਕਹਿੰਦੇ ਜੱਫਾ ਖੇਡ ਦੇ ਮੈਦਾਨ ਦੇ ਵਿੱਚ ਲੱਗਿਆ ਹੋਇਆ। ਇਹ ਸਿਮਰਨ ਹੈ ਜਿਹੜੀ,
ਇਹ ਸਿਮਰਨ ਹੈ, ਗੁਰਵੀਰ ਗਰਚਾ ਤੇ ਰਿੱਕੀ ਅਜਨੌਦ, ਇਹ ਭਰਾਵਾਂ ਨੇ ਟੀਮਾਂ ਬਣਾਈਆਂ ਵੱਡੀ।
ਇਹ ਖੁਸ਼ੀ ਹੈ ਰੋਪੜ ਦੀ ਟੀਮ ਦੀ ਤਰਫੋਂ ਕਬੱਡੀ ਪਾਉਣ ਦੇ ਲਈ ਵਧਦੀ ਜਾ ਰਹੀ ਹੈ। ਸਾਰੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ। ਉਧਰ ਵੇਖੋ ਸਾਹਮਣੇ ਲੱਗਦਾ ਹੋਇਆ ਜੱਫਾ ਖੇਡ ਦੇ ਮੈਦਾਨ ਦੇ ਵਿੱਚ। ਇਹ ਲਾਪਰੀਤ ਹੈ, ਇਹ ਲਾਪਰੀਤ ਹੈ, ਆ ਲਾਪਰੀਤ
ਹੁਣ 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 ਸਵਾਦ ਹੈ।
ਇਹ ਉਹ ਕਮਾਲ ਹੀ ਕਰ ਦਿੱਤੀ ਹੈ।
ਆ ਵੱਜ ਗਈ ਥਾਪੀ, ਵੱਜ ਗਈ ਥਾਪੀ।
ਜੋਤੀ ਉਹਨਾਂ ਨੇ ਥਾਪੀ ਮਾਰ ਕੇ ਉਂਗਲ ਖੜੀ ਕਰ ਦਿੱਤੀ ਹੈ। ਜੇ ਬਰਾਬਰ ਦੀ ਭਾਜੀ ਮੁੜੇ ਨਾਲ ਗੱਲ ਤਾਂ ਬਾਨੀ ਹੈ। ਗੁਰਵਿੰਦਰ ਦੀ ਕਬੱਡੀ, ਅਗਲੀ ਰੇਡ, ਇਹਨੂੰ ਗੁਰਵਿੰਦਰ ਕਹਿੰਦੇ ਆ, ਕਬੱਡੀ ਪਾਉਣ ਦੇ ਲਈ ਵਾਧੀ ਜਾ ਰਹੀ ਹੈ।
ਸਰਹਾਲਾ ਰਣੂਆ ਤੇ ਸ਼ੱਕਰਪੁਰ ਇਹ ਫਾਈਨਲ ਦੀਆਂ ਟੀਮਾਂ ਆ ਜਾਣ। ਸਰਹਾਲਾ ਰਣੂਆ ਤੇ ਸ਼ੱਕਰਪੁਰ। ਹੋ ਕਬੱਡੀ ਪਈ ਹੋਈ ਹੈ ਤੇ ਚਾਰਾਂ ਵਿੱਚੋਂ ਉਹ ਫੜਿਆ ਹੈ। ਇਸ ਸਮੇਂ ਦੇਖਾਂਗੇ ਵੀ ਦੋ
ਏ ਸੱਤੂ ਕਹਿੰਦੇ ਇਹਨੂੰ ਪਿਆਰ ਦੇ ਨਾਲ। ਆਓ ਕਹਿੰਦੇ ਸੱਤੂ ਨੇ ਲਾ ਕੇ ਜੱਫਾ ਬੱਲੇ ਬੱਲੇ ਕਰਵਾ ਦਿੱਤੀ ਹੈ। ਇਹ ਸੱਤੂ ਹੈ ਕਹਿੰਦੇ ਜਿਹੜੀ ਖਿਡਾਰ।
ਤੇ ਕਿ ਪਹਿਲੀਆਂ ਚ ਖੌਫ ਰਿਹਾ, ਬੰਬੇ ਵਿੱਚ ਦਾਦਾ, ਅੱਜ ਕੱਲ ਝੋਟਿਆ ਰਿੱਕੀ ਅਜਨਾਦਾ।
ਔਰ ਰਿੱਕੀ ਅਜਨਾਉ ਦਾ ਅੱਜ ਕੱਲ ਚਾਰੇ ਪਾਸੇ ਰਿੱਕੀ ਅਜਨਾਉ ਦਾ। ਇਹ ਰਿਕਾਰਡ ਬੋਲਦੇ ਆ, ਇਹ ਰਿਕਾਰਡ ਬੋਲਦੇ ਆ। ਇਧਰ ਵੇਖੋ ਸਾਹਮਣੇ, ਇਹਨੂੰ ਪਿਆਰ ਦੇ ਨਾਲ ਸੰਮੂ ਕਹਿੰਦੇ ਆ। ਇਹ ਸੰਮੂ ਹੈ ਖਿਡਾਰਨ। ਉਹ ਖੁਸ਼ੀ ਨੂੰ ਕਹਿੰਦੇ ਜੱਫਾ, ਖੁਸ਼ੀ ਨੂੰ ਜੱਫਾ, ਖੁਸ਼ੀ ਨੂੰ ਜੱਫਾ। ਅੱਜ ਦੇ ਖੁਸ਼ੀ ਨੂੰ ਜੱਫੇ ਲੱਗ ਰਹੇ ਆ।
ਲੈ ਵੀ ਗੋਰਿਆ, ਮੈਚ ਨੇ ਸਵਾਲ ਕਰ ਦਿੱਤਾ, ਕਦੇ ਇੱਧਰ ਜੱਫਾ ਲੱਗਦਾ, ਵੱਡੀ ਫੇਰ ਪਈ ਹੋਈ ਹੈ ਤੇ ਕੁਲਦੀਪ ਆ ਉੱਥੇ ਹੀ।
ਆਓ ਗੁਰਵਿੰਦਰ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧੀ ਜਾ ਰਹੀ ਹੈ। ਚਾਰ ਨੰਬਰ ਦੀ ਕੈਟ ਦੇ ਵਿੱਚ ਅਜਨਾਓ ਦੀ ਟੀਮ ਦੀ ਖਿਡਾਰਨ, ਪਰ ਵੇਖੋ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ, ਆਓ ਵੇਖੋ ਸਾਹਮਣੇ, ਇਹਨੂੰ ਸਿਮਰਨ ਕਹਿੰਦੇ ਆ। ਇਹ ਸਿਮਰਨ, ਆਓ ਵੇਖੋ ਸਾਹਮਣੇ ਗੁਰਵਿੰਦਰ ਨੂੰ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਈ ਹੈ। ਆਹ ਸਿਮਰਨ ਹੈ, ਆਹ ਸਿਮਰਨ ਹੈ।
ਲੱਗੂਗਾ ਅੰਗਰੇਜ਼ ਅਲੀ ਦਾ।
ਅੱਜ ਵੱਡੇ ਵੱਡੇ ਸਿੰਘ ਰਿੱਕ ਸਿੱਧੂ ਨੇ ਅੱਜ ਵੱਡੇ ਵੱਡੇ ਸਿੰਗਰ ਸੱਦੇ ਐ। ਆਓ ਆ ਗਿਆ ਕਹਿੰਦੇ ਅੰਗਰੇਜ਼ ਅਲੀ, ਮੇਰੇ ਮਿੱਤਰੋ ਅੰਗਰੇਜ਼ ਅਲੀ ਆ ਗਿਆ। ਅੱਜ ਗੱਲ ਹੋਊਗੀ ਤਾਂ ਦੀ ਪਈ ਹੋਈ ਕਬੱਡੀ ਤੇ ਲੱਗਦਾ ਹੋਇਆ ਰੋਪੜ ਦੀ ਟੀਮ ਵੱਲੋਂ ਜੱਫਾ।
ਏ ਲਲਤੋ ਵਾਲਿਆ ਸੱਤੂ ਕਹਿੰਦੇ ਆ ਇਹਨੂੰ। ਆ ਸੱਤੂ ਆ ਖਿਡਾਰਨ ਜਿਹੜੀ ਨੇ ਕਹਿੰਦੇ ਕਮਾਲ ਹੀ ਕਰ ਦਿੱਤੀ ਹੈ। ਆਓ ਖੁਸ਼ੀ ਨੂੰ ਕਹਿੰਦੇ ਜੱਫਾ ਲੱਗ ਗਿਆ ਖੇਡ ਦੇ ਮੈਦਾਨ ਦੇ ਵਿੱਚ। ਇਹ ਸੱਤੂ ਹੈ।
ਆਪਣੇ ਭਰਾ ਇਹਨਾਂ ਛੋਟੇ ਬੱਚਿਆਂ ਦੀ ਟੀਮ ਨੂੰ ਬਹੁਤ ਵੱਡੀ ਸਪੋਰਟ ਕਰਦੇ ਆ। ਵੱਡੀ ਸਪੋਰਟ ਹੈ ਰਿੱਕੀ ਅਜਨਾਦ ਦੀ ਕਿ ਰਿੱਕ ਸਿੱਧੂ ਰਿੱਕੀ ਅਜਨਾਦ ਪਿੰਡ ਦਾ, ਯਾਰੀਆਂ ਨਿਭਾਉਂਦਾ ਜੱਟ ਪੱਕੀ ਹਿੰਡ ਦਾ, ਯਾਰੀਆਂ ਨਿਭਾਉਂਦਾ ਜੱਟ ਪੱਕੀ ਹਿੰਡ ਦਾ, ਅੰਦਰ ਬਾਹਰ ਚਾਰੇ ਪਾਸੇ ਨਾਮ ਚੱਲੇ ਯਾਰ ਦਾ, ਆਕੜ ਉਕੜ ਝੱਲ ਨਹੀਂ ਹੁੰਦੀ, ਜੱਟ ਭੁੱਖਾ ਬਸ ਪਿਆਰ ਦਾ।
ਆਓ ਯਾਰੀਆਂ ਭੁੱਖਾ ਬਸ ਪਿਆਰ ਦਾ। ਇਹ ਲਾਪਰੀ ਦਾ, ਇਹ ਲਾਪਰੀ ਦਾ। ਕੋਈ ਗੱਲ ਨਹੀਂ, ਪਿਆਰ ਦੇ ਨਾਲ, ਕੋਈ ਗੱਲ ਨਹੀਂ ਜੀ, ਪਿਆਰ ਦੇ ਨਾਲ, ਪਿਆਰ ਦੇ ਨਾਲ। ਜੇ ਮੈਚ ਵਧੀਆ ਲੱਗਦਾ ਤਾਂ ਤਾੜੀ ਮਾਰ ਦਿਓ ਦੋਨਾਂ ਟੀਮਾਂ ਦੇ ਨਾਂ ਤੇ।
ਇਹ ਸ਼ੋਅ ਮੈਚ ਨਹੀਂ ਖੇਡਿਆ ਜਾ ਰਿਹਾ, ਇਹ ਐਂਟੀ ਮੈਚ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰ ਦੇਣਾ ਟੀਮਾਂ ਦੇ ਲਈ।
ਆਹ ਕਹਿੰਦੇ ਖੁਸ਼ੀ ਕਬੱਡੀ ਪਾਉਣ ਦੇ ਲਈ ਵਾਧੀ ਜਾ ਰਹੀ ਹੈ।
ਹੁਣ ਖੜਕਾ ਦੜਕਾ ਹੋ ਜੂ, ਹੁਣ ਖੜਕਾ ਦੜਕਾ ਹੋ ਜੂ।
ਆਓ ਵੇਖੋ,
ਪਹਿਲਾਂ ਤੂੰ ਤੂੰ ਮੈਂ ਮੈਂ ਹੋਈ ਸੀ, ਹੁਣ ਖੜਕਾ ਦੜਕਾ ਹੋ ਜੂ।
ਹੁਣ ਖੜਕਾ ਦੜਕਾ ਹੋ ਜੂ ਵੱਡੇ ਭਾਈ, ਸਿਮਰਨ ਕਹਿੰਦੇ ਆ ਇਹਨੂੰ।
ਆਓ ਸਿਮਰਨ ਦਾ ਜੱਫਾ, ਆ ਪਾਰਤਾ ਹਿੱਕ ਤੇ ਦੀਵਾ ਮੇਰੇ ਮਿੱਤਰੋ।
ਏ ਸਿਮਰਨ, ਸਿਮਰਨ, ਸਿਮਰਨ ਕਹਿੰਦੇ ਬੱਲੇ।
ਸੀ ਵੀ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾ ਵਾਰ ਕਲਮਾਂ ਦਾ, ਪਿੱਛੋਂ ਵਾਰ ਖੰਡੇ ਨਾਲ। ਫੈਡਰੇਸ਼ਨ ਦੇ ਫਾਈਨਲ ਦੀਆਂ ਟੀਮਾਂ ਵੀ ਆ ਜਾਣ। ਬਾਈ ਗੈਰੀ ਜੀ ਤੇ ਕਰਨ ਬਾਈ ਜੀ ਆਏ ਐਨਜੀਓ ਵਾਲੇ, ਉਹਨਾਂ ਦਾ ਵੀ ਧੰਨਵਾਦ।
ਉਧਰ
ਖੁਸ਼ੀ ਦੀ ਫੇਰ ਕਬੱਡੀ।
ਖੁਸ਼ੀ ਦੀ ਕਬੱਡੀ ਹੈ। ਹਾਫ ਟਾਈਮ ਦੇ ਵਿੱਚ ਸਾਡੇ ਦਰਮਿਆਨ ਬਹੁਤ ਹੀ ਸਤਿਕਾਰਯੋਗ ਜਿਹੜੀ ਸ਼ਖਸੀਅਤ ਪਹੁੰਚੀ ਹੋਈ ਹੈ, ਉਹ ਜਿਹੜੀ ਸੰਗਤ ਦੇ ਨਾਲ ਆਪਣੇ ਵਿਚਾਰ ਸਾਂਝੇ ਕਰੇਗੀ, ਜਿਹੜੀ ਆਪ ਖੁਦ ਨਸ਼ਿਆਂ ਦੀ ਦਲਦਲ ਦੇ ਵਿੱਚੋਂ ਲੰਘੀ ਹੈ, ਉਹ ਆਪਣੀ ਸੱਚਾਈ, ਉਹ ਆਪਣੀ ਜਿਹੜੀ ਕਹਾਣੀ ਸੰਗਤ ਦੇ ਨਾਲ ਸਾਂਝੀ ਕਰੇਗੀ। ਇਧਰ ਵੇਖੋ ਸਾਹਮਣੇ, ਖੁਸ਼ੀ ਨੂੰ ਕਹਿੰਦੇ ਜੱਫਾ ਖੇਡ ਦੇ ਮੈਦਾਨ ਦੇ ਵਿੱਚ ਲੱਗਿਆ ਹੋਇਆ। ਇਹ ਸਿਮਰਨ ਹੈ ਜਿਹੜੀ,
ਇਹ ਸਿਮਰਨ ਹੈ, ਗੁਰਵੀਰ ਗਰਚਾ ਤੇ ਰਿੱਕੀ ਅਜਨੌਦ, ਇਹ ਭਰਾਵਾਂ ਨੇ ਟੀਮਾਂ ਬਣਾਈਆਂ ਵੱਡੀ।
ਇਹ ਖੁਸ਼ੀ ਹੈ ਰੋਪੜ ਦੀ ਟੀਮ ਦੀ ਤਰਫੋਂ ਕਬੱਡੀ ਪਾਉਣ ਦੇ ਲਈ ਵਧਦੀ ਜਾ ਰਹੀ ਹੈ। ਸਾਰੇ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਹੈ। ਉਧਰ ਵੇਖੋ ਸਾਹਮਣੇ ਲੱਗਦਾ ਹੋਇਆ ਜੱਫਾ ਖੇਡ ਦੇ ਮੈਦਾਨ ਦੇ ਵਿੱਚ। ਇਹ ਲਵਪ੍ਰੀਤ ਹੈ, ਇਹ ਲਵਪ੍ਰੀਤ ਹੈ, ਆ ਲਵਪ੍ਰੀਤ ਹੈ।
ਹੁਣ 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 ਸਵਾਦ ਹੈ।
ਇਹ ਉਹ ਕਮਾਲ ਹੀ ਕਰ ਦਿੱਤੀ ਹੈ
ਆ ਵੱਜ ਗਈ ਥਾਪੀ, ਵੱਜ ਗਈ ਥਾਪੀ।
ਜੋਤੀ, ਉਹਨਾਂ ਨੇ ਥਾਪੀ ਮਾਰ ਕੇ ਉਂਗਲ ਖੜੀ ਕਰ ਦਿੱਤੀ ਹੈ। ਜੇ ਬਰਾਬਰ ਦੀ ਭਾਜੀ ਮੋੜੇ ਨਾਲ ਗੱਲ ਤਾਂ ਬਾਨੀ ਹੈ। ਗੁਰਵਿੰਦਰ ਦੀ ਕਬੱਡੀ, ਅਗਲੀ ਰੇਡ, ਇਹਨੂੰ ਗੁਰਵਿੰਦਰ ਕਹਿੰਦੇ ਆ, ਕਬੱਡੀ ਪਾਉਣ ਦੇ ਲਈ ਵਧਦੀ ਜਾ ਰਹੀ ਹੈ।
ਸਰਹਾਲਾ ਰਣਵਾ ਤੇ ਸ਼ੱਕਰਪੁਰ, ਇਹ ਫਾਈਨਲ ਦੀਆਂ ਟੀਮਾਂ ਆ ਜਾਣ। ਸਰਹਾਲਾ ਰਣਵਾ ਤੇ ਸ਼ੱਕਰਪੁਰ। ਹੋ ਕਬੱਡੀ ਪਈ ਹੋਈ ਹੈ ਤੇ ਚਾਰਾਂ ਵਿੱਚੋਂ ਉਹ ਫੜਿਆ ਹੈ। ਇਸ ਸਮੇਂ ਦੇਖਾਂਗੇ ਵੀ ਦੋ
ਏ ਸੱਤੂ ਕਹਿੰਦੇ ਇਹਨੂੰ ਪਿਆਰ ਦੇ ਨਾਲ। ਆਓ ਕਹਿੰਦੇ ਸੱਤੂ ਨੇ ਲਾ ਕੇ ਜੱਫਾ ਬੱਲੇ ਬੱਲੇ ਕਰਵਾ ਦਿੱਤੀ ਹੈ। ਇਹ ਸੱਤੂ ਹੈ ਕਹਿੰਦੇ ਜਿਹੜੀ ਖਿਡਾਰ।
ਤੇ ਕਿ ਪਹਿਲੀਆਂ ਚ ਖੌਫ ਰਿਹਾ ਬੰਬੇ ਵਿੱਚ ਦਾਦਾ, ਅੱਜ ਕੱਲ ਝੋਟਿਆ ਰਿੱਕੀ ਅਜਨਾਦਾ।
ਔਰ ਰਿੱਕੀ ਅਜਨਾਉ ਦਾ ਅੱਜ ਕੱਲ ਚਾਰੇ ਪਾਸੇ ਰਿੱਕੀ ਅਜਨਾਉ ਦਾ। ਇਹ ਰਿਕਾਰਡ ਬੋਲਦੇ ਆ, ਇਹ ਰਿਕਾਰਡ ਬੋਲਦੇ ਆ। ਇਧਰ ਵੇਖੋ ਸਾਹਮਣੇ, ਇਹਨੂੰ ਪਿਆਰ ਦੇ ਨਾਲ ਸੰਮੂ ਕਹਿੰਦੇ ਆ, ਇਹ ਸੰਮੂ ਹੈ ਖਿਡਾਰਨ। ਉਹ ਖੁਸ਼ੀ ਨੂੰ ਕਹਿੰਦੇ ਜੱਫਾ, ਖੁਸ਼ੀ ਨੂੰ ਜੱਫਾ, ਖੁਸ਼ੀ ਨੂੰ ਜੱਫਾ। ਅੱਜ ਦੇ ਖੁਸ਼ੀ ਨੂੰ ਜੱਫੇ ਲੱਗ ਰਹੇ ਆ।
ਲੈ ਵੀ ਗੋਰਿਆ, ਮੈਚ ਨੇ ਸਵਾਲ ਕਰ ਦਿੱਤਾ, ਕਦੇ ਇੱਧਰ ਜੱਫਾ ਲੱਗਦਾ। ਵੱਡੀ ਫੇਰ ਪਈ ਹੋਈ ਹੈ ਤੇ ਕੁਲਦੀਪ ਆ ਉੱਥੇ ਹੀ।
ਆਓ ਗੁਰਵਿੰਦਰ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਦੀ ਜਾ ਰਹੀ ਹੈ। ਚਾਰ ਨੰਬਰ ਦੀ ਕੈਟ ਦੇ ਵਿੱਚ ਅਜਨਾਉ ਦੀ ਟੀਮ ਦੀ ਖਿਡਾਰਨ, ਪਰ ਵੇਖੋ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ, ਆਓ ਵੇਖੋ ਸਾਹਮਣੇ, ਇਹਨੂੰ ਸਿਮਰਨ ਕਹਿੰਦੇ ਆ, ਇਹ ਸਿਮਰਨ। ਆਓ ਵੇਖੋ ਸਾਹਮਣੇ ਗੁਰਵਿੰਦਰ ਨੂੰ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਈ ਹੈ। ਆਹ ਸਿਮਰਨ ਹੈ, ਆਹ ਸਿਮਰਨ ਹੈ ਬਾਈ। ਜੇ
ਖੁਸ਼ੀ ਤੇ ਸੁਮਨ, ਇਹ ਖਿਡਾਰਨਾਂ ਬੈਸਟ ਰੇਡਰ ਰਹੀਆਂ, ਬੈਸਟ ਜਾਫੀ ਜੋਤੀ ਜਾਂਗਪੁਰ ਵਾਲੀ।